ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਪਹਿਲਗਾਮ ਜੰਮੂ ਕਸ਼ਮੀਰ ਦੇ ਵਿੱਚ ਹੋਏ ਅਟੈਕ ਤੋਂ ਬਾਅਦ ਮਾਹੌਲ ਪੂਰੀ ਤਰ੍ਹਾਂ ਗਮਗੀਨ ਹੈ। ਅੱਜ ਮੈਂ ਇਸ ਹਮਲੇ ਨੂੰ ਲੈ ਕੇ ਇੱਕ ਅਜਿਹੇ ਬਹਾਦਰ ਨੌਜਵਾਨ ਦੀ ਦਾਸਤਾਨ ਆਪ ਸਭ ਦੇ ਰੂਬਰੂ ਕਰਨ ਜਾ ਰਿਹਾ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਸੈਲਾਨੀਆਂ ਨੂੰ ਬਚਾਉਣ ਦੀ ਖਾਤਰ ਕਿਸ ਤਰ੍ਹਾਂ ਉਹ ਅੱਤਵਾਦੀਆਂ ਦੇ ਨਾਲ ਮੁਕਾਬਲਾ ਕਰਨ ਲੱਗਾ। ਦੋਸਤੋ, ਇਸ ਐਪੀਸੋਡ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ। ਇਨਸਾਨ ਜਦੋਂ ਇਸ ਦੁਨੀਆ ਤੇ ਆਉਂਦਾ ਹੈ ਤੇ ਉਸਦੇ ਸਵਾਸ, ਗਰਾਸ, ਲੋਕੇਸ਼ਨ ਸਾਰਾ ਕੁਝ ਉਹ ਫਿਕਸ ਕਰ ਦਿੰਦਾ ਹੈ ਕਿ ਤੇਰਾ ਆਖਰੀ ਸਮਾਂ ਕਿੱਥੇ ਹੋਵੇਗਾ। ਇਸੇ ਤਰ੍ਹਾਂ ਹੀ ਬਹੁਤ ਸਾਰੇ ਸੈਲਾਨੀ ਘੁੰਮਣ ਫਿਰਨ ਵਾਸਤੇ ਜੰਮੂ ਕਸ਼ਮੀਰ ਜਾਂਦੇ ਨੇ, ਕੁਝ ਬਿਜ਼ਨਸ ਪੁਆਇੰਟ ਆਫ View ਤੋਂ ਜਾਂਦੇ ਨੇ, ਕੁਝ ਵੈਸੇ ਹੀ ਜਿਨ੍ਹਾਂ ਦੇ ਨਵੇਂ ਵਿਆਹ ਹੋਏ ਹੁੰਦੇ ਨੇ ਔਰ ਘੁੰਮਣ ਫਿਰਨ ਵਾਸਤੇ ਉਹ ਨਿਕਲ ਜਾਂਦੇ ਨੇ। ਪਹਿਲਗਾਮ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਹੋਇਆ ਕਿ ਕੁਝ ਸੈਲਾਨੀ ਜਦੋਂ ਛੁੱਟੀਆਂ ਕੱਟਣ ਵਾਸਤੇ ਪੰਜਾਬ ਦੇ ਵਿੱਚ ਜਿਹੜੀ ਗਰਮੀ ਪੈ ਰਹੀ ਹੈ ਉਸ ਤੋਂ ਬਚਣ ਵਾਸਤੇ ਬਕਾਇਦਾ ਤੌਰ ਤੇ ਆਪਣੇ ਪਰਿਵਾਰਾਂ ਦੇ ਨਾਲ ਕਸ਼ਮੀਰ ਦੀਆਂ ਖੂਬਸੂਰਤ ਵਾਦੀਆਂ ਔਰ ਖੂਬਸੂਰਤ ਐਟਮੋਸਫੀਅਰ ਦੇ ਵਿੱਚ ਚਲੇ ਜਾਂਦੇ ਨੇ। ਹੁਣ ਉਹਨਾਂ ਨੂੰ ਕੀ ਪਤਾ ਸੀ ਕਿ ਅਸਲ ਵਿੱਚ ਅਸੀਂ ਚਲੇ ਤਾਂ ਗਏ ਹਾਂ, ਵਾਪਸ ਇਹਨਾਂ ਵਿੱਚੋਂ ਮੁਕੱਦਰ ਵਾਲੇ ਹੀ ਆ ਸਕਦੇ ਨੇ। ਦੱਸਿਆ ਜਾ ਰਿਹਾ ਕਿ ਜਿਹੜੀ ਤਸਵੀਰ ਇਸ ਸਮੇਂ ਤੁਸੀਂ, ਇੱਕ ਲੜਕੀ ਹੈ ਜਿਸ ਦੇ ਹੱਥ ਦੇ ਵਿੱਚ ਚੂੜਾ ਪਾਇਆ ਹੈ ਔਰ ਪਤੀ ਦੀ ਮਤਲਬ ਕਹਿ ਸਕਦੇ ਹਾਂ ਕਿ ਲਾਸ਼ ਦੇ ਉੱਪਰ ਬੈਠੀ ਬਿਰਲਾਪ ਕਰ ਰਹੀ ਹੈ। ਇਸ ਦੀਆਂ ਅੱਖਾਂ ਦੇ ਸਾਹਮਣੇ ਗੋਲੀ ਮਾਰੀ ਗਈ ਹੈ ਔਰ ਰੋ ਰਹੀ ਹੈ। ਚੂੜਾ ਹੱਥ ਵਿੱਚ ਪਾਇਆ ਹੈ। ਅਜੇ ਮਹਿਜ਼ ਕੁਝ ਦਿਨ ਹੀ ਇਹਨਾਂ ਦੀ ਮੈਰਿਜ ਨੂੰ ਹੋਏ ਸਨ। ਲੇਕਿਨ ਦੋਸਤੋ, ਜਿੱਥੇ ਫੁੱਲ ਹੁੰਦੇ ਨੇ ਉੱਥੇ ਕੰਡੇ ਵੀ ਜ਼ਰੂਰ ਹੁੰਦੇ ਨੇ ਔਰ ਦਰਅਸਲ ਉਹ ਕੰਡੇ ਕਈ ਵਾਰ ਫੁੱਲਾਂ ਦੀ ਹਿਫਾਜ਼ਤ ਕਰਦੇ ਨੇ। ਔਰ ਇਸ ਸਭ ਦੇ ਵਿੱਚ ਮੈਂ ਆਪ ਸਭ ਨੂੰ ਇੱਕ ਅਜਿਹੇ ਸ਼ਹੀਦ ਆਦਿਲ ਹੁਸੈਨ ਦੀ ਦਾਸਤਾਨ ਦੱਸਣ ਜਾ ਰਿਹਾ, ਜਿਸ ਨੇ ਸੈਲਾਨੀਆਂ ਨੂੰ ਬਚਾਉਣ ਦੀ ਖਾਤਰ ਉਹਨਾਂ ਦੇ ਨਾਲ ਫਸਵਾਂ ਮੁਕਾਬਲਾ ਕੀਤਾ ਹੈ ਔਰ ਉਹਨਾਂ ਦੇ ਹੱਥੋਂ ਹਥਿਆਰ ਖੋਹਣ ਦੀ ਕੋਸ਼ਿਸ਼ ਵੀ ਕੀਤੀ ਹੈ। ਦਰਅਸਲ ਜਿਸ ਨੌਜਵਾਨ ਦੀ ਤਸਵੀਰ ਤੁਸੀਂ ਇਸ ਸਮੇਂ ਟੀਵੀ ਸਕਰੀਨ ਦੇ ਉੱਪਰ ਵੇਖ ਰਹੇ ਹੋ, ਇਸ ਦਾ ਨਾਮ ਹੈ ਆਦਿਲ ਹੁਸੈਨ, ਜਿਹੜਾ ਕਿ ਪਹਿਲਗਾਮ ਦੇ ਵਿੱਚ ਸੈਲਾਨੀਆਂ ਨੂੰ ਸੈਰ ਕਰਾਉਣ ਵਾਸਤੇ ਕਾਰ ਪਾਰਕਿੰਗ ਤੋਂ ਲੈ ਕੇ ਉੱਪਰ ਤੱਕ ਜਾਣ ਵਾਸਤੇ ਜੋ ਘੋੜ ਸਵਾਰ ਨੇ ਉਸ ਦੇ ਵਜੋਂ ਉਹ ਆਪਣੀਆਂ ਸੇਵਾਵਾਂ ਦੇ ਰਿਹਾ ਸੀ। ਮਾਪਿਆਂ ਦਾ ਇਕਲੌਤਾ ਪੁੱਤ ਸੀ। ਮਾਪਿਆਂ ਨੇ ਪੂਰੀ ਜਾਣਕਾਰੀ ਜਿਹੜੀ ਹੈ A N I news agency ਨੂੰ ਦਿੱਤੀ ਹੈ ਔਰ ਉਹਨਾਂ ਨੇ ਦੱਸਿਆ ਹੈ ਕਿ ਸਾਡਾ ਇਕਲੌਤਾ ਪੁੱਤ ਹੈ ਔਰ ਜਦੋਂ ਹੀ ਉਸ ਦੀ ਇਸ ਪੂਰੀ ਮਤਲਬ ਕਹਿ ਸਕਦੇ ਕਿ ਘਟਨਾ ਬਾਰੇ ਮਾਂ-ਬਾਪ ਨੂੰ ਪਤਾ ਲੱਗਾ ਤਾਂ ਰੋ ਰੋ ਕੇ ਬੁਰਾ ਹਾਲ ਹੋ ਗਿਆ। ਔਰ ਪਹਿਲਗਾਮ ਦੇ ਵਿੱਚ ਬਕਾਇਦਾ ਤੌਰ ਤੇ ਬਕਾਇਦਾ ਤੌਰ ਤੇ ਜਿਹੜਾ ਮਾਹੌਲ ਹੈ ਔਰ ਉਸ ਦੇ ਉੱਪਰ ਥੋੜੀ ਬਾਰੀ ਇਸ ਲੜਕੇ ਦੀ ਸ਼ਹਾਦਤ ਨੇ ਮਲਮ ਲਗਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਅੱਤਵਾਦੀਆਂ ਦੇ ਨਾਲ ਮੁਕਾਬਲਾ ਕਰਦਾ ਉਹ ਵੀ ਪੂਰੀ ਤਰ੍ਹਾਂ ਜਦੋਜਹਿਦ ਦੇ ਵਿੱਚ ਫਸ ਚੁੱਕੇ ਸਨ ਕਿ ਜੇਕਰ ਦੋ ਬੰਦੇ ਹੋਰ ਆ ਗਏ ਤਾਂ ਕਿਤੇ ਨਾ ਕਿਤੇ ਸਾਡੀ ਪੋਲ ਖੁੱਲ ਜਾਵੇਗੀ। ਆਖਰਕਾਰ ਉਹਨਾਂ ਨੇ ਇਸ ਨੌਜਵਾਨ ਦੇ ਗੋਲੀਆਂ ਮਾਰ ਕੇ ਇਸ ਨੂੰ ਮੌਕੇ ਤੇ ਮਾਰ ਦਿੱਤਾ ਹੈ। ਔਰ ਦੋਸਤੋ, ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਦੋਂ ਮਾਂ-ਬਾਪ ਨੇ ਮਤਲਬ ਨਿਊਜ਼ ਦੇ ਉੱਪਰ ਵੇਖਿਆ ਕਿ ਪਹਿਲਗਾਮ ਦੇ ਉਸ ਏਰੀਏ ਦੇ ਵਿੱਚ, ਮਤਲਬ ਜਿਸ ਏਰੀਏ ਦੇ ਵਿੱਚ ਉਹਨਾਂ ਦਾ ਬੇਟਾ ਜਿਹੜਾ ਕੰਮ ਕਰਦਾ ਸੀਗਾ, ਉਸ ਜਗ੍ਹਾ ਅੱਤਵਾਦੀਆਂ ਦਾ ਅਟੈਕ ਹੋ ਗਿਆ, ਤੇ ਉਹਨਾਂ ਨੇ ਆਪਣੇ ਬੇਟੇ ਨੂੰ ਫੋਨ ਲਾਉਣ ਦੀ ਕੋਸ਼ਿਸ਼ ਵੀ ਕੀਤੀ ਔਰ ਫੋਨ ਜਿਹੜਾ ਹੈ ਉਹਨਾਂ ਦਾ ਬਿਲਕੁਲ ਨਹੀਂ ਸੀ ਲੱਗ ਰਿਹਾ। ਬਾਰ-ਬਾਰ ਕੋਸ਼ਿਸ਼ ਕਰਨ ਦੇ ਥੋੜੀ ਦੇਰ ਬਾਅਦ ਜਦੋਂ ਉਹਨਾਂ ਨੇ ਫਿਰ ਕੋਸ਼ਿਸ਼ ਕੀਤੀ ਤਾਂ ਫੋਨ ਲੱਗ ਗਿਆ, ਲੇਕਿਨ ਫੋਨ ਤਾਂ ਲੱਗ ਗਿਆ, ਉਸ ਨੂੰ ਚੱਕਿਆ ਨਹੀਂ ਸੀ ਜਾ ਰਿਹਾ ਕਿਉਂਕਿ ਉਹਨਾਂ ਦਾ ਲੜਕਾ ਉਸ ਵਕਤ ਸ਼ਹੀਦ ਹੋ ਚੁੱਕਾ ਸੀ। ਮੌਕੇ ਤੇ ਲੋਕਾਂ ਨੇ ਦੱਸਿਆ ਕਿ ਉਸ ਲੜਕੇ ਨੇ ਜਦੋਂ ਉਹਨਾਂ ਅੱਤਵਾਦੀਆਂ ਨੂੰ ਵੇਖਿਆ ਜਿਹੜੇ ਮਾਰਨ ਆਏ ਸੀ ਸੈਲਾਨੀਆਂ ਨੂੰ, ਉਹਨਾਂ ਨੇ ਉਹਨਾਂ ਨੂੰ ਬੇਨਤੀ ਵੀ ਕੀਤੀ ਕਿ ਇਹ ਤਾਂ ਆਪਣੇ ਮੁਲਕ ਦੇ ਵਿੱਚ, ਆਪਣੇ ਕਹਿ ਸਕਦੇ ਹਾਂ ਕਿ ਕਸ਼ਮੀਰ ਨੂੰ ਦੇਖਣ ਆਏ ਨੇ, ਇਹਨਾਂ ਨੂੰ ਕਾਹਨੂੰ ਮਾਰ ਰਹੇ ਹੋ ਤੁਸੀਂ, ਇਹਨਾਂ ਨੂੰ ਨਾ ਮਾਰੋ। ਪਰ ਉਹਨਾਂ ਦੇ ਬਾਰ-ਬਾਰ, ਉਸ ਲੜਕੇ ਦੇ ਬਾਰ-ਬਾਰ ਕਹਿਣ ਤੇ ਵੀ ਉਹਨਾਂ ਨੇ ਉਸ ਦੀ ਇੱਕ ਨਹੀਂ ਮੰਨੀ ਔਰ ਜਿਹੜਾ ਹੈ ਉਹਨਾਂ ਦੇ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਔਰ ਬਾਅਦ ਵਿੱਚ ਲੜਕੇ ਨੇ ਬਹਾਦਰੀ ਦਿਖਾਉਂਦਿਆਂ ਹੋਇਆਂ ਉਸ ਸ਼ਖਸ ਦਾ ਮੁਕਾਬਲਾ ਕੀਤਾ। ਨਿਹੱਥਾ ਸੀ, ਕੋਲ ਕੁਛ ਨਹੀਂ ਸੀ, ਹੌਸਲਾ ਜ਼ਰੂਰ ਸੀ, ਪਰ ਆਖਰਕਾਰ ਉਹਨਾਂ ਲੋਕਾਂ ਨੇ ਉਹਦੇ ਗੋਲੀਆਂ ਮਾਰ ਕੇ ਉਸ ਨੂੰ ਮੌਕੇ ਤੇ ਸ਼ਹੀਦ ਕਰ ਦਿੱਤਾ ਹੈ। ਔਰ ਇਸ ਬਾਰੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਵੀ ਬਿਆਨ ਕਰ ਰਹੇ ਨੇ ਕਿ सुना है कि एक लड़के ने बहादुरी दिखाने की कोशिश की है, अगर इसी तरह हम ये करते रहेंगे तो आने वाले दिनों में नतीजे कुछ और भी हो सकते हैं। ਸੋ ਦੋਸਤੋ, ਮੌਕੇ ਤੇ ਲੋਕਾਂ ਨੇ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਨੇ, ਪਰ ਸਵਾਲ ਇਹ ਹੈ ਕਿ ਜਦੋਂ A N I news agency ਨੂੰ ਉਹਨਾਂ ਦੇ ਪਿਤਾ ਜੀ ਨੇ ਦੱਸਿਆ ਕਿ ਅੱਜ ਸਵੇਰੇ ਜਦੋਂ ਮੇਰਾ ਲੜਕਾ ਘਰ ਤੋਂ ਕੰਮ ਵਾਸਤੇ ਨਿਕਲਿਆ ਤਾਂ ਥੋੜੀ ਦੇਰ ਬਾਅਦ ਸਾਨੂੰ ਇਹ ਖਬਰਾਂ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਕਿ ਉਸ ਇਲਾਕੇ ਦੇ ਵਿੱਚ ਹਮਲਾ ਹੋ ਚੁੱਕਾ ਹੈ। ਹਮਲੇ ਤੋਂ ਬਾਅਦ ਬਕਾਇਦਾ ਤੌਰ ਤੇ ਬਕਾਇਦਾ ਤੌਰ ਤੇ ਅਸੀਂ ਆਪਣੇ ਬੇਟੇ ਨੂੰ ਫੋਨ ਤੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਕਈ ਵਾਰ ਫੋਨ ਨਹੀਂ ਲੱਗਾ, ਜਦੋਂ ਲੱਗਾ ਤੇ ਫੋਨ ਚੁੱਕਿਆ ਨਹੀਂ ਗਿਆ। ਸਵਾਲ ਇੱਥੇ ਇਹ ਹੈ ਕਿ ਇੱਕ ਸ਼ਖਸ ਉਹਨਾਂ ਦੀ ਰੱਖਿਆ ਕਰਦਾ, ਕਈ ਸੈਲਾਨੀ ਉਸ ਆਦਿਲ ਹੁਸੈਨ ਦੀ ਬਹਾਦਰੀ ਕਰਕੇ ਕਈ ਸੈਲਾਨੀ ਜਿਹੜੇ ਹੈ ਉਹ ਬਚ ਚੁੱਕੇ ਨੇ, ਕਈ ਸੈਲਾਨੀ ਬਚ ਗਏ ਨੇ, ਇਹ ਉਸ ਦੀ ਬਹਾਦਰੀ ਹੈ, ਉਸ ਨੂੰ ਇਹ ਸੈਲੂਟ ਹੈ। ਔਰ ਜਦੋਂ ਮੌਕੇ ਤੋਂ ਜਾਣਕਾਰੀ ਕਲੈਕਟ ਕੀਤੀ ਗਈ ਤਾਂ ਲੋਕਾਂ ਨੇ ਦੱਸਿਆ ਕਿ ਬਕਾਇਦਾ ਤੌਰ ਤੇ ਇਸ ਨੇ ਉਹਨਾਂ ਦਾ ਮੁਕਾਬਲਾ ਕੀਤਾ ਹੈ, ਨਿਹੱਥਾ ਹੋਣ ਕਰਕੇ ਉਹਨਾਂ ਦੇ ਮਤਲਬ ਗੋਲੀ ਜਿਹੜੀ ਹੈ ਉਹ ਲੱਗ ਚੁੱਕੀ ਹੈ। ਸਵਾਲ ਇੱਥੇ ਇਹ ਵੀ ਪੈਦਾ ਹੁੰਦਾ ਦੋਸਤੋ ਕਿ ਆਖਰ ਇਹ ਲੋਕ ਕੌਣ ਨੇ, ਇਹ ਕੌਣ ਨੇ ਜੋ ਇਹਨਾਂ ਪਰਿਵਾਰਾਂ ਦੇ ਨਾਲ ਜੋ ਇਸੇ ਤਰ੍ਹਾਂ ਜ਼ਿਆਦਤੀਆਂ ਕਰਦੇ ਨੇ ਔਰ ਉਹਨਾਂ ਨੂੰ ਨਿਹੱਥੇ ਲੋਕਾਂ ਨੂੰ ਗੋਲੀਆਂ ਦਾ ਸ਼ਿਕਾਰ ਬਣਾਉਂਦੇ ਨੇ, ਆਖਰ ਕੌਣ ਨੇ ਇਹ ਲੋਕ? ਇਹਨਾਂ ਦਾ ਕੋਈ ਧਰਮ ਹੈ, ਦੀਨ ਹੈ, ਮਜ਼ਹਬ ਹੈ? ਜਿਹੜੇ ਕਿ ਇਹ ਵੀ ਦੱਸਿਆ ਜਾ ਰਿਹਾ, ਉਸ ਲੜਕੀ ਨੇ ਦੱਸਿਆ ਕਿ ਪਹਿਲਾਂ ਉਹਨਾਂ ਨੇ ਨਾਮ ਪੁੱਛਿਆ, ਫਿਰ ਧਰਮ ਪੁੱਛਿਆ ਔਰ ਉਸ ਤੋਂ ਬਾਅਦ ਗੋਲੀਬਾਰੀ ਸ਼ੁਰੂ ਕਰ ਦਿੱਤੀ। ਸਵਾਲ ਇੱਥੇ ਹੈ ਦੋਸਤੋ ਕਿ ਮਾਹੌਲ ਜਿਹੜਾ ਖਰਾਬ ਹੁੰਦਾ ਹੈ, ਦਹਿਸ਼ਤ ਹੋਈ ਹੈ। ਹੁਣ ਛੱਬੀ ਤੋਂ ਸਤਾਈ ਦੇ ਕਰੀਬ ਜਿਹੜੇ ਇਸ ਵਕਤ ਇਸ ਹਮਲੇ ਦੇ ਵਿੱਚ ਮਾਰੇ ਜਾ ਚੁੱਕੇ ਨੇ ਔਰ ਛੱਬੀ ਸਤਾਈ ਤਾਂ ਸਿਰਫ ਇੱਕ ਗਿਣਤੀ ਹੈ। ਉਹਨਾਂ ਦੇ ਪਰਿਵਾਰ ਜਿਹੜੇ ਜੁੜੇ ਹੋਏ ਨੇ, ਉਹਨਾਂ ਦੇ ਮਾਂ-ਬਾਪ ਨੇ, ਰਿਸ਼ਤੇਦਾਰ ਨੇ, ਬੱਚੇ ਬੱਚੀਆਂ ਨੇ ਉਹਨਾਂ ਦੇ, ਉਹਨਾਂ ਦਾ ਆਖਰ ਕੀ ਕਸੂਰ ਹੈ? ਹੁਣ ਸਾਰੀ ਜ਼ਿੰਦਗੀ ਇਹ ਲੋਕ ਉਹਨਾਂ ਨੂੰ ਨਹੀਂ ਮਿਲਣਗੇ। ਦੀਵਾਰਾਂ ਤੇ ਫੋਟੋ ਲੱਗੀਆਂ ਨਜ਼ਰ ਆਉਣਗੀਆਂ ਔਰ ਜਦੋਂ ਵੀ ਮਤਲਬ ਉਸ ਫੋਟੋ ਨੂੰ ਵੇਖਿਆ ਜਾਏਗਾ, ਉਹਨਾਂ ਨੂੰ ਆਪਣਾ ਪਰਿਵਾਰ, ਆਪਣੇ ਪਰਿਵਾਰ ਦੇ ਜਿਹੜੇ ਕਹਿ ਸਕਦੇ ਹਾਂ ਕਿ ਇਸ ਹਮਲੇ ਦੇ ਵਿੱਚ ਜਾ ਚੁੱਕੇ ਨੇ, ਪਲ ਪਲ ਉਹਨਾਂ ਨੂੰ ਯਾਦ ਆਉਣਗੇ। ਬਹੁਤ ਸਾਰੇ ਮਾਸੂਮ ਬੱਚੇ ਨੇ ਜਿਨ੍ਹਾਂ ਨੂੰ ਮਤਲਬ ਪਾਪਾ ਸ਼ਬਦ ਅਜੇ ਕਹਿਣ ਦੀ ਆਦਤ ਹੀ ਨਹੀਂ ਪਈ, ਉਹ ਵੀ ਆਪਣੇ ਪਾਪਾ ਨੂੰ ਵੇਖਣ ਤੋਂ ਮਹਿਰੂਮ ਰਹਿਣਗੇ। ਸੋ ਇਸ ਕਰਕੇ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਮਨੁੱਖੀ ਤਸ਼ੱਦਦ ਜਿਹੜੇ ਇਸ ਤਰ੍ਹਾਂ ਦੇ ਹੁੰਦੇ ਨੇ ਅਚਨਚੇਤ, ਹਾਲਾਂਕਿ ਸਾਡੀ ਆਰਮੀ ਨੇ ਡਟ ਕੇ ਮੁਕਾਬਲਾ ਕੀਤਾ ਹੈ ਜਦੋਂ ਹੀ ਉਹਨਾਂ ਨੂੰ ਇਸ ਪੂਰੀ ਘਟਨਾ ਦੀ ਖਬਰ ਮਿਲੀ ਹੈ। ਸਰਕਾਰਾਂ ਨੇ ਵੀ ਆਪਣੇ ਹਿਸਾਬ ਦੇ ਨਾਲ ਪਹੁੰਚ ਕਰਨੇ ਦੀ ਕੋਸ਼ਿਸ਼ ਕੀਤੀ ਹੈ, ਪਰ ਸਵਾਲ ਇਹ ਹੈ ਕਿ ਇਹ ਹਮਲੇ ਕਦੋਂ ਰੁਕਣਗੇ, ਕਦੋਂ ਆਮ ਲੋਕਾਂ ਦਾ ਜਿਹੜਾ ਖੂਨ ਹੈ ਉਹ ਡੁੱਲਣਾ ਬੰਦ ਹੋਏਗਾ? ਕਿਸ ਤਰ੍ਹਾਂ ਕਸ਼ਮੀਰੀ ਲੋਕ ਚਲਾ ਰਹੇ ਨੇ ਕਿ ਜਦੋਂ ਸਾਡਾ ਬਿਜ਼ਨਸ ਮਾੜਾ ਮੋਟਾ ਸ਼ੁਰੂ ਹੋਣ ਲੱਗਦਾ ਹੈ ਤੇ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਸੈਲਾਨੀ ਜਿਹੜੇ ਨੇ ਉਹ ਆਉਣਾ ਜਾਣਾ ਬੰਦ ਕਰ ਦਿੰਦੇ ਨੇ ਔਰ ਅਸੀਂ ਲੋਕ ਫਿਰ ਕੰਮ ਦੀ ਤਲਾਸ਼ ਦੇ ਵਿੱਚ ਇੱਧਰ ਉੱਧਰ ਸਟੇਟਾਂ ਦੇ ਵਿੱਚ ਨਿਕਲ ਜਾਂਦੇ ਹਾਂ, ਕਿਉਂਕਿ ਸੈਲਾਨੀ ਆਉਣਗੇ, ਕੁਛ ਨਾ ਕੁਛ ਖਰੀਦ ਖਰੀਦਦਾਰੀ ਕਰਨਗੇ, ਸੈਲਾਨੀ ਆਉਣਗੇ, ਟਰਾਂਸਪੋਰਟ ਦਾ ਕੰਮ ਚੱਲੇਗਾ, ਜਿਹੜੇ ਲੋਕ ਪਹਾੜੀਆਂ ਦੇ ਉੱਪਰ ਘੋੜ ਸਵਾਰੀ ਲੈ ਕੇ ਜਾਂਦੇ ਨੇ ਉਹਨਾਂ ਦਾ ਕੰਮ ਚੱਲੇਗਾ, ਦੁਕਾਨਦਾਰਾਂ ਦਾ ਚੱਲੇਗਾ, ਖਰੀਦੋ ਫਰੋਖਤ ਹੋਏਗੀ, ਤਾਂ ਨੈਚੁਰਲੀ ਉਹਨਾਂ ਦਾ ਜਿਹੜਾ ਬਿਜ਼ਨਸ ਹੈ ਉਹ ਜ਼ਰੂਰ ਚੱਲੇਗਾ। ਪਰ ਸਵਾਲ ਇੱਥੇ ਹੈ ਕਿ ਜਦੋਂ ਇਸ ਤਰ੍ਹਾਂ ਦਾ ਮਾਹੌਲ ਪਰੋਸਿਆ ਜਾਏਗਾ, ਜਦੋਂ ਇਸ ਤਰ੍ਹਾਂ ਦਾ ਮਤਲਬ ਵਾਤਾਵਰਣ ਹੋਵੇਗਾ ਜਿਸ ਨੂੰ ਵੇਖਦੇ ਸਾਰ ਹੀ ਸਾਰੇ ਡਰ ਜਾਣਗੇ, ਘਬਰਾ ਜਾਣਗੇ, ਉੱਥੇ ਫਿਰ ਜਾਣ ਦੀ ਕੋਸ਼ਿਸ਼ ਕੌਣ ਕਰੇਗਾ? ਸੋ POSU-NAMA ਚੈਨਲ ਵੱਲੋਂ ਵੀ ਆਦਿਲ ਹੁਸੈਨ ਦੀ ਇਸ ਬਹਾਦਰੀ ਨੂੰ ਮੱਦੇਨਜ਼ਰ ਰੱਖਦਿਆਂ ਅਸੀਂ ਉਹਨਾਂ ਨੂੰ ਸੈਲੂਟ ਕਰਦੇ ਹਾਂ ਕਿ ਜਿਨ੍ਹਾਂ ਨੇ ਬਹੁਤ ਸਾਰੇ ਸੈਲਾਨੀਆਂ ਦੀ ਜਾਨ ਬਚਾਈ ਹੈ ਔਰ ਇਸ ਸ਼ਖਸ ਨੇ ਇਕਲੌਤਾ ਮਾਂ-ਬਾਪ ਦਾ ਪੁੱਤਰ ਹੈ ਜੋ ਬਜ਼ੁਰਗ ਮਾਤਾ-ਪਿਤਾ ਨੂੰ ਬੇਸਹਾਰਾ ਕਰ ਗਿਆ ਹੈ, ਲੇਕਿਨ ਉਹਨਾਂ ਨੂੰ ਵੀ ਇਹ ਫਕਰ ਹੈ ਕਿ ਸਾਡਾ ਬੇਟਾ ਉਹਨਾਂ ਦੀ ਗੋਲੀ ਦਾ ਸ਼ਿਕਾਰ ਹੋਇਆ ਜ਼ਰੂਰ ਹੈ, ਪਰ ਬਹਾਦਰੀ ਦੇ ਨਾਲ ਉਹਨਾਂ ਦਾ ਮੁਕਾਬਲਾ ਵੀ ਕੀਤਾ ਹੈ। ਸੋ ਦੋਸਤੋ, ਮੈਂ ਤਾਂ ਇਸ ਐਪੀਸੋਡ ਦੇ ਜ਼ਰੀਏ ਲਾਸਟ ਵਿੱਚ ਇਹੀ ਕਹਾਂਗਾ ਕਿ ਮਾਹੌਲ ਸ਼ਾਂਤ ਰੱਖੀਏ, ਇੱਕ ਦੂਜੇ ਦਾ ਖੂਨ ਨਾ ਬਹਾਈਏ, ਕਿਉਂਕਿ ਖੂਨ ਦਾ ਕਲਰ ਇੱਕ ਹੈ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਜਦ ਮਾਲਕ ਨੇ ਸਾਰਿਆਂ ਨੂੰ ਇੱਕ ਬਣਾਇਆ ਹੈ ਤੇ ਅਸੀਂ ਹਿੰਦੂ, ਮੁਸਲਿਮ, ਸਿੱਖ, ਈਸਾਈ ਕੌਣ ਹਾਂ? ਅਸੀਂ ਕੌਣ ਹਾਂ? ਸੋ ਇਸ ਕਰਕੇ ਇਹਨਾਂ ਗੁਰਬਾਣੀ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਇਹਨਾਂ ਕੋਟੇਸ਼ਨਸ ਨੂੰ, ਇਹਨਾਂ ਤੁਕਾਂ ਨੂੰ ਲੈ ਕੇ ਆਪਾਂ ਜ਼ਰੂਰ ਵਿਚਾਰਨ ਦੀ ਕੋਸ਼ਿਸ਼ ਕਰੀਏ, ਮਾਹੌਲ ਵਧੀਆ ਬਣਾਈਏ, ਹਰ ਇੱਕ ਦੇ ਚਿਹਰੇ ਤੇ ਖੁਸ਼ੀ ਆਵੇ, ਹਾਸਾ ਆਵੇ, ਮਜ਼ਾਕ ਆਵੇ, ਉਦਾਸ ਚਿਹਰੇ ਇਸ ਦੁਨੀਆ ਚੋਂ ਖਤਮ ਹੋ ਜਾਣ। ਜੁੜੇ ਰਹੋ POSU-NAMA ਚੈਨਲ ਦੇ ਨਾਲ।